ਗੁਰੂ ਪਿਆਰਿਓ, ਅੱਜ ਮੈਂ ਉਹ 3 ਚੀਜ਼ਾਂ ਬਾਰੇ ਗੱਲ ਕਰਾਂਗਾ। ਜੇ ਤੁਸੀਂ ਇਹਨਾਂ ਨੂੰ ਕੰਟਰੋਲ ਕਰ ਲਓਗੇ, ਤੁਹਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਆਪੇ ਹੀ ਸਹਿਜੇ ਹੀ ਹੱਲ ਹੋ ਜਾਣਗੀਆਂ। ਜੇ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਵੱਸ ਵਿੱਚ ਕਰ ਲਈਏ, ਸਾਰੇ ਜਿਹੜੇ ਚਿੰਤਾ, ਰੋਗ, ਝੋਰੇ ਆ, ਸੋਗ ਆ, ਸਾਰੇ ਸਾਡੇ ਮਿਟ ਜਾਣਗੇ। ਅਤੇ ਇਹ 3 ਚੀਜ਼ਾਂ ਕਿਹੜੀਆਂ ਹਨ, ਇਹਨਾਂ ਬਾਰੇ ਸਾਨੂੰ ਸੋਚਣਾ ਪਵੇਗਾ, ਸਮਝਣਾ ਪਵੇਗਾ, ਜਾਣਨਾ ਪਵੇਗਾ। ਤਾਂ ਆਓ ਜਾਣਦੇ ਹਾਂ ਉਹ 3 ਚੀਜ਼ਾਂ ਬਾਰੇ। ਇਹ ਕਿਸੇ ਦੁਨਿਆਵੀ ਆਦਮੀ ਨੇ ਨਹੀਂ ਦੱਸੀਆਂ, ਇਹ ਧੰਨ ਧੰਨ Guru Arjan Dev Ji ਮਹਾਰਾਜ ਉਹਨਾਂ ਨੇ ਸਾਨੂੰ ਦੱਸਣਾ ਕੀਤੀਆਂ ਹਨ। gurmukh ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਬੰਦਿਆ, ਜੇ ਤੂੰ ਆਪਣੀਆਂ 3 ਚੀਜ਼ਾਂ ਤੇ ਕਾਬੂ ਕਰ ਲਵੇਂ, ਫਿਰ ਤੇਰੀ ਜ਼ਿੰਦਗੀ ਵਿੱਚ ਚੜ੍ਹਦੀ ਕਲਾ ਆਵੇਗੀ, ਤੈਨੂੰ ਕੋਈ ਵੀ ਨਹੀਂ ਡੁਲਾ ਸਕੇਗਾ ਕਦੇ। ਸਭ ਤੋਂ ਪਹਿਲੀ ਚੀਜ਼ ਕਿਹੜੀ ਆ gurmukh ਪਿਆਰਿਓ? ਸਭ ਤੋਂ ਪਹਿਲੀ ਚੀਜ਼ ਆ ਬੰਦੇ ਦੀ ਜੀਭ। ਇਹ ਜੀਭ ਜਿਹਦੇ ਨਾਲ ਅਸੀਂ ਲੋਕਾਂ ਦੀ ਨਿੰਦਿਆ ਕਰਦੇ ਹਾਂ, ਚੁਗਲੀਆਂ ਕਰਦੇ ਹਾਂ, ਅਵਾ ਤਵਾ ਬੋਲਦੇ ਹਾਂ, ਬੇਵਜ੍ਹਾ ਬੋਲਦੇ ਹਾਂ, ਇੰਨੇ ਪਾਪ ਕਰਦੀ ਆ ਜੀਭ ਇਹ। ਤੇ Guru Arjan Dev Ji ਕਹਿੰਦੇ ਨੇ ਕਿ ਦੇਖੋ ਜੀ, ਜੇ ਤੁਸੀਂ ਜੀਭ ਦੇ ਨਾਲ ਗੁਰੂ ਦਾ ਨਾਮ ਜਪਣਾ ਸ਼ੁਰੂ ਕਰਦੇ ਹੋ, ਗੁਰੂ ਨੂੰ ਚੇਤੇ ਕਰਨਾ ਸ਼ੁਰੂ ਕਰਦੇ ਹੋ ਇਹ ਜੀਭ ਦੇ ਨਾਲ, ਤਾਂ ਦੀਨ ਦੁਨੀਆ ਵਿੱਚ ਤੁਹਾਡਾ ਭਲਾ ਹੋਵੇਗਾ। ਅਸੀਂ ਵੇਖਦੇ ਹਾਂ ਬਹੁਤ ਲੋਕ ਆ ਜਿਹੜੇ ਆਪਣੀ ਜੀਭ ਕਰਕੇ ਦੁਨਿਆਵੀ ਰਿਸ਼ਤਿਆਂ ਵਿੱਚ ਸਤਿਕਾਰ ਨਹੀਂ ਆਪਣਾ ਬਣਾ ਸਕਦੇ। ਆਪਣੀ ਜੀਭ ਕਰਕੇ ਬਹੁਤ ਸਾਰੇ ਬਜ਼ੁਰਗ ਆ, ਉਹਨਾਂ ਦਾ ਘਰਾਂ 'ਚ ਸਤਿਕਾਰ ਨਹੀਂ ਹੁੰਦਾ। ਤੇ ਬਹੁਤ ਲੋਕ ਆ ਜਿਨ੍ਹਾਂ ਕੋਲ ਕੁਝ ਵੀ ਨਹੀਂ ਹੁੰਦਾ, ਉਹਨਾਂ ਦੀ ਮਿੱਠੀ ਰਸਨਾ ਹੁੰਦੀ ਆ, ਜਿਹਦੇ ਕਰਕੇ ਉਹਨਾਂ ਦੀ ਸੋਭਾ ਹੋ ਜਾਂਦੀ ਆ। ਤਾਂ ਇਹ ਜੀਭ ਹੀ ਆ ਜਿਹੜੀ ਸਤਿਕਾਰ ਕਰਾਉਂਦੀ ਆ, ਜੀਭ ਹੀ ਆ ਜਿਹੜੀ ਕਲੇਸ਼ ਦਾ ਕਾਰਨ ਬਣਦੀ ਆ। ਪਰ ਗੁਰੂ ਮਹਾਰਾਜ ਜੀ ਕਹਿੰਦੇ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ। ਮਹਾਰਾਜ ਕਹਿੰਦੇ ਤੁਸੀਂ ਭਾਈ ਆਪਣੇ ਚਿੱਤ ਦੇ ਅੰਦਰ ਗੁਰੂ ਨੂੰ ਚੇਤੇ ਕਰੋ, ਆਪਣੀ ਜੀਭ ਨਾਲ ਗੁਰੂ ਦੇ ਨਾਮ ਨੂੰ ਯਾਦ ਕਰੋ, ਕਿਉਂਕਿ ਜੀਭ ਹੀ ਆ ਜਿਹਦੇ ਨਾਲ ਆਪਾਂ ਬੋਲਦੇ ਹਾਂ, ਜਿਹਦੇ ਨਾਲ ਆਪਾਂ ਆਪਣੇ ਜਿਹੜਾ ਮੈਸੇਜ ਆ ਦਿਮਾਗ ਵਿੱਚ ਹੁੰਦਾ ਦੂਜਿਆਂ ਤੱਕ ਪਹੁੰਚਾਉਂਦੇ ਹਾਂ। ਕੁਝ ਚੀਜ਼ਾਂ ਬੋਲ ਕੇ ਦੱਸੀਆਂ ਜਾ ਸਕਦੀਆਂ, ਬਿਨਾਂ ਬੋਲਿਆਂ ਤੋਂ ਉਹ ਦੂਜੇ ਨੂੰ ਸਮਝ ਨਹੀਂ ਆਉਂਦੀਆਂ। ਇਹ ਜਿਹੜੇ ਬੋਲ ਆ, ਜੀਭ ਦੇ ਸ਼ਬਦ ਆ, ਇਹ ਜੇ ਆਪਾਂ ਮਿੱਠਾ ਬੋਲ ਬੋਲਦੇ ਹਾਂ, ਬੇਗਾਨੇ ਨੂੰ ਆਪਣਾ ਬਣਾ ਦਿੰਦੇ ਆ। ਤੇ ਜੇ ਅਸੀਂ ਇਹੋ ਜਿਹਾ ਕੌੜਾ ਬੋਲ ਬੋਲੀਏ, ਆਪਣਾ ਵੀ ਬੇਗਾਨਾ ਹੋ ਜਾਂਦਾ, ਫਿਰ ਉਹ ਨੇੜੇ ਨਹੀਂ ਸਾਡੇ ਆਉਂਦਾ, ਰਿਸ਼ਤੇ ਜਿਹੜੇ ਟੁੱਟ ਜਾਂਦੇ ਆ। ਤਾਂ ਕੁਝ ਸ਼ਬਦ ਇਹੋ ਜਿਹੇ ਆ, ਜਦੋਂ ਆਪਾਂ ਜੀਭ ਨਾਲ ਬੋਲਦੇ ਹਾਂ, ਅਸੀਂ ਰੱਬ ਦੇ ਹੋ ਜਾਂਦੇ ਹਾਂ।
ਤੁਸੀਂ ਉਹ ਕਹਾਵਤ ਵੀ ਸੁਣੀ ਹੋਣੀ ਆ ਕਿ ਜਿਹੜਾ ਮਿੱਠਾ ਬੋਲਦੇ ਆ ਉਹ ਮਿਰਚਾਂ ਵੀ ਵੇਚ ਜਾਂਦੇ ਆ, ਪਰ ਜਿਹੜੇ ਕੌੜਾ ਬੋਲਦੇ ਆ ਉਹਨਾਂ ਦਾ ਸ਼ਹਿਦ ਵੀ ਕੋਈ ਨਹੀਂ ਖਰੀਦਦਾ। ਤਾਂ ਇੱਕ ਕਹਾਵਤ ਆ ਸਿਰਫ ਸਮਝਾਉਣ ਲਈ, ਮਿੱਠਾ ਬੋਲਣਾ ਜੀਭ ਦੇ ਨਾਲ ਬੜਾ ਜ਼ਰੂਰੀ ਆ, ਜੀਭ ਦੀ ਸਦਵਰਤੋਂ ਕਰਨੀ ਬੜੀ ਜ਼ਰੂਰੀ ਆ। ਤਾਂ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੀ ਜੀਭ ਜਦੋਂ ਕੰਟਰੋਲ ਵਿੱਚ ਨਹੀਂ ਹੁੰਦੀ, ਅਵਾ ਤਵਾ ਬੋਲਦੇ ਰਹਿੰਦੇ ਆ, ਉਹਨਾਂ ਨੂੰ ਕੋਈ ਚੰਗਾ ਵੀ ਨਹੀਂ ਸਮਝਦਾ। ਰਿਸ਼ਤੇਦਾਰੀ ਵਿੱਚ ਜਾਂਦੇ ਆ, ਉਹ ਬੋਲੀ ਜਾਂਦੇ ਆ, ਉਹਨਾਂ ਨੂੰ ਕੋਈ ਠੀਕ ਢੰਗ ਨਾਲ ਸੁਣਦਾ ਨਹੀਂ। ਜਿਹੜੇ ਬਾਹਲਾ ਜ਼ਿਆਦਾ ਬੋਲਦੇ ਆ, ਵਾਰ-ਵਾਰ ਬੋਲਦੇ ਆ, ਲਗਾਤਾਰ ਬੋਲੀ ਜਾਂਦੇ ਆ, ਉਹਨਾਂ ਦਾ ਵੱਲ ਕੋਈ ਬਹੁਤਾ ਧਿਆਨ ਨਹੀਂ ਦਿੰਦਾ ਹੁੰਦਾ। ਜਿਹੜਾ ਬੰਦਾ ਤੋਲ ਕੇ ਬੋਲਦਾ, ਸੋਚ ਕੇ ਬੋਲਦਾ, ਉਹਨੂੰ ਸਾਰੇ ਸੁਣਨਾ ਚਾਹੁੰਦੇ ਆ। ਉਹ ਇਉਂ ਹੁੰਦਾ ਵੀ ਹੁਣ ਇਹ ਕਦੋਂ ਬੋਲੇਗਾ, ਕੀ ਬੋਲੇਗਾ। ਹੁਣ ਜਿਹੜੇ ਲੋਕ ਬੋਲੀ ਜਾਂਦੇ ਆ, ਆਪਾਂ ਨੂੰ ਪਤਾ ਲੱਗ ਜਾਂਦਾ ਇਹਨਾਂ ਦੀ ਤਾਂ ਆਦਤ ਹੀ ਆ ਬੋਲਣਾ, ਫਿਰ ਆਪਾਂ ਉਹਨਾਂ ਵੱਲ ਧਿਆਨ ਨਹੀਂ ਦਿੰਦੇ। ਇਵੇਂ ਬੰਦੇ ਦਾ ਸਤਿਕਾਰ ਜੀਭ ਘਟਾਉਂਦੀ ਵੀ ਆ ਤੇ ਵਧਾਉਂਦੀ ਵੀ ਆ। ਇਹ ਜੀਭ ਹੀ ਆ ਜਿਹੜੀ ਸਾਨੂੰ ਗੁਰੂ ਨਾਲ ਜੋੜਦੀ ਆ। ਇਸ ਕਰਕੇ ਭਾਈ ਇਹ ਰਸਨਾ ਜਪਤੀ ਤੂੰ ਹੀ ਤੂੰ ਹੀ, ਇਹ ਤਾਂ ਰੱਬ ਦਾ ਨਾਮ ਜਪਦੀ ਹੀ ਸੋਹਣੀ ਲੱਗਦੀ ਆ। ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ। ਇਸ ਕਰਕੇ ਭਾਈ ਆਪਣੀ ਜੀਭ ਨੂੰ ਕੰਟਰੋਲ ਵਿੱਚ ਕਰੋ। ਹੁਣ ਸਵਾਲ ਇਹ ਆ ਵੀ ਇਹ ਕੰਟਰੋਲ 'ਚ ਆਵੇਗੀ ਕਿਵੇਂ? ਕੰਟਰੋਲ ਵਿੱਚ ਆਵੇਗੀ ਜਦੋਂ ਇਹਦੇ ਨਾਲ ਆਪਾਂ ਨਿੰਦਿਆ ਕਰਨ ਦੀ ਬਜਾਏ ਰੱਬ ਦਾ ਨਾਮ ਜਪਾਂਗੇ, ਉਦੋਂ ਇਹਨੇ ਕੰਟਰੋਲ 'ਚ ਹੋਣਾ ਹੈ। ਇਹ ਇਸ ਕਰਕੇ ਦਿਮਾਗ ਦੀ ਜਿਹੜੀ ਤਸਵੀਰ ਆ ਉਹ ਸਾਡੀ ਬੋਲਬਾਣੀ ਹੁੰਦੀ ਆ। ਸੰਗਤ ਸਹੀ ਹੋਵੇਗੀ, ਸ਼ਬਦ ਸਹੀ ਹੋਣਗੇ। ਇਸ ਕਰਕੇ ਸੰਗਤ ਜਿਹੜੀ ਆ ਉਹ ਠੀਕ ਕਰਨੀ ਪਵੇਗੀ, ਇਹ ਜੀਭ ਕੰਟਰੋਲ ਦੇ ਵਿੱਚ ਤੁਸੀਂ ਕਰਨੀ ਚਾਹੁੰਦੇ ਹੋ। ਅਗਲੀ ਗੱਲ ਅੱਗੇ ਮਹਾਰਾਜ ਜੀ ਕਹਿੰਦੇ ਆ, ਨੇਤਰੀ ਸਤਿਗੁਰ ਪੇਖਣਾ। ਅੱਖਾਂ ਦੇ ਨਾਲ ਸਾਡਾ ਧਿਆਨ ਬਾਹਰ ਜਾਂਦਾ, ਅਸੀਂ ਵੇਖਦੇ ਹਾਂ ਸੰਸਾਰ ਵਿੱਚ ਕੀ ਹੋ ਰਿਹਾ, ਤੇ ਇਹ ਜਿਹੜੀਆਂ ਅੱਖਾਂ ਨੇ ਇਹ ਰੱਜਦੀਆਂ ਹੀ ਨਹੀਂ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਦੁਨੀਆ ਦੇ ਤਮਾਸ਼ੇ ਵੇਖ ਵੇਖ ਕੇ ਇਹ ਥੱਕਦੀਆਂ ਨਹੀਂ, ਇਹਨਾਂ ਨੂੰ ਹੋਰ ਹੋਰ ਦੇਖਣ ਦੀ ਲਾਲਸਾ ਲੱਗੀ ਰਹਿੰਦੀ ਹੈ। ਪਰ Guru Arjan Dev Ji ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਗੂਜਰੀ ਰਾਗ ਦੇ ਵਿੱਚ, ਨੇਤਰੀ ਸਤਿਗੁਰ ਪੇਖਣਾ, ਅੱਖਾਂ ਦੇ ਨਾਲ ਜਦੋਂ ਆਪਾਂ ਸੱਚੇ ਗੁਰੂ ਦੀ ਬਾਣੀ ਦੇ ਦਰਸ਼ਨ ਕਰਦੇ ਹਾਂ, ਉਹਦਾ ਅਸਰ ਸਾਡੇ ਮਨ 'ਤੇ ਹੁੰਦਾ ਵਾ। ਅੱਖ ਇੱਕ ਕੋਮਲ ਅੰਗ ਆ, ਇਹ ਬੰਦੇ ਦੇ ਮਨ ਦਾ ਸੁਭਾਅ ਹੀ ਆ ਵੀ ਇਹ ਦੇਖ ਕੇ ਹੀ ਚੀਜ਼ਾਂ ਨੂੰ ਮੰਨਦਾ, ਦੇਖ ਕੇ ਹੀ ਪਤੀਜਦਾ। ਕਿਉਂਕਿ ਕਈ ਵਾਰ ਆਪਾਂ ਦੇਖਿਆ ਹੀ ਆ, ਇਤਿਹਾਸ ਜਿੰਨਾ ਮਰਜ਼ੀ ਢਾਡੀ ਸਾਹਿਬਾਨ ਜਾਂ ਇਤਿਹਾਸਕਾਰ ਗੁਰੂ ਦੇ ਪਿਆਰੇ ਪ੍ਰਚਾਰਕ ਜਿੰਨਾ ਮਰਜ਼ੀ ਸੁਣਾ ਦੇਣ, ਉਹ ਬੱਚਿਆਂ ਦੇ ਉੱਪਰ ਜਿਹੜੀ ਫਿਲਮ ਬਣੀ ਸੀ ਚਾਰ ਸਾਹਿਬਜ਼ਾਦੇ, ਉਹਨੇ ਜਿੰਨਾ ਅਸਰ ਕੀਤਾ ਓਨਾ ਪ੍ਰਚਾਰ ਦਾ ਅਸਰ ਨਹੀਂ ਹੋਇਆ। ਇਹਦਾ ਮਤਲਬ ਇਹ ਨਹੀਂ ਕਿ ਸਾਨੂੰ ਫਿਲਮਾਂ ਹੀ ਬਣਾਉਣੀਆਂ ਚਾਹੀਦੀਆਂ, ਇਹਦਾ ਅਰਥ ਇਹ ਨਹੀਂ। ਮੈਂ ਅਸਲ ਵਿੱਚ ਦੱਸ ਰਿਹਾ ਵੀ ਜਦੋਂ ਆਪਣੀ ਅੱਖ ਕਿਸੇ ਚੀਜ਼ ਨੂੰ ਵੇਖਦੀ ਆ, ਉਹਨੂੰ ਮੰਨ ਲੈਂਦੀ ਆ, ਪਤੀਜ ਜਾਂਦਾ। ਅੱਖ ਇਹੋ ਜਿਹਾ, ਇਹ ਇੰਦਰ ਹੀ ਐਸਾ ਇਹ। ਇਸ ਕਰਕੇ ਧਿਆਨ ਵੀ ਇਹਦੇ ਰਾਹੀਂ ਬਾਹਰ ਆਉਂਦਾ। ਜਦੋਂ ਅੱਖਾਂ ਮੀਟ ਕੇ ਆਪਾਂ ਅੰਦਰ ਆਪਣਾ ਆਪ ਵੇਖਦੇ ਹਾਂ, ਉਸ ਵਕਤ ਬਹੁਤ ਜ਼ਿਆਦਾ ਸਾਨੂੰ ਸਕੂਨ ਮਿਲਦਾ। ਬਾਹਰ ਵੇਖਣ ਨੂੰ ਬੜਾ ਕੁਝ ਸੋਹਣਾ, ਪਰ ਅੱਖਾਂ ਮੀਟ ਕੇ ਆਪਣੇ ਆਪ ਨੂੰ ਦੇਖਣਾ, ਆਪਣੇ ਆਪ ਨੂੰ ਜਾਣਨਾ, ਆਪਣੇ ਆਪ ਨੂੰ ਸਮਝਣਾ, ਇਹ ਹੋਰ ਵੀ ਜ਼ਰੂਰੀ ਹੋ ਜਾਂਦਾ। ਇਹਨਾਂ ਅੱਖਾਂ ਦੇ ਨਾਲ ਆਪਾਂ ਕਿੰਨਾ ਕੁਝ ਵੇਖਦੇ ਹਾਂ। ਅੱਜ ਕੱਲ੍ਹ ਤਾਂ ਜੋ ਲੋਕਾਂ ਦਾ ਹਾਲ ਆ, ਉਹ ਅੱਖਾਂ ਰਾਹੀਂ ਗਲਤ ਸੰਗਤ ਕਰਦੇ ਆ। ਉਹਨਾਂ ਦੀ ਗਲਤ ਸੰਗਤ ਕਿਹਦੇ ਦੁਆਰਾ ਹੁੰਦੀ ਆ? ਅੱਖਾਂ ਰਾਹੀਂ। ਅੱਖਾਂ ਰਾਹੀਂ ਅਸ਼ਲੀਲ ਚੀਜ਼ਾਂ ਦੇਖਣੀਆਂ, ਅੱਖਾਂ ਰਾਹੀਂ ਜੋ ਇੰਟਰਨੈਟ 'ਤੇ ਸਭ ਕੁਝ ਆ ਰਿਹਾ, ਇਹ ਕਿੰਨਾ ਕੁ ਸਾਨੂੰ ਗੁਰੂ ਨਾਲ ਜੋੜ ਰਿਹਾ ਆਪਾਂ ਜਾਣਦੇ ਹੀ ਹਾਂ। ਸਾਰਾ ਦਿਨ ਆਪਾਂ ਉਹਨੂੰ ਵੇਖਦੇ ਰਹਿੰਦੇ ਹਾਂ, ਫਿਰ ਸਾਡਾ ਮਨ ਵੀ ਉਹੋ ਜਿਹਾ ਹੀ ਬਣ ਜਾਂਦਾ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਨੇਤਰੀ ਸਤਿਗੁਰ ਪੇਖਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਤੁਸੀਂ ਭਾਈ ਆਪਣੇ ਨੇਤਰਾਂ ਦੇ ਨਾਲ, ਨੇਤਰ ਅੱਖਾਂ ਦੇ ਨਾਲ ਸੱਚੇ ਗੁਰਾਂ ਦੇ ਦਰਸ਼ਨ ਕਰਿਆ ਕਰੋ। ਜਦੋਂ ਆਪਾਂ ਗੁਰੂ ਦੇ ਦਰਸ਼ਨ ਕਰਦੇ ਹਾਂ, ਆਪਾਂ ਨੂੰ ਸ਼ਾਂਤੀ ਆਉਂਦੀ ਆ। ਜਦੋਂ ਆਪਾਂ ਬਾਣੀ ਸੁਣਦੇ ਹਾਂ, ਮਨ ਟਿਕ ਜਾਂਦਾ, ਨਹੀਂ ਪਾਰੇ ਵਾਂਗੂ ਡੋਲਦਾ ਰਹਿੰਦਾ। ਇਹ ਪਿੱਪਲ ਦੇ ਪੱਤਿਆਂ ਵਾਂਗ ਖੜਕਾ ਕਰਦਾ ਵਾ। ਲੋਕ ਜਿਹੜੇ ਆ ਆਪਾਂ ਵੇਖਦੇ ਹਾਂ, ਉਹਨਾਂ ਦੀ ਬੋਲ ਬਾਣੀ, ਉਹਨਾਂ ਦਾ ਨਜ਼ਰੀਆ, ਉਹਨਾਂ ਦੀ ਸੋਚ, ਉਹਨਾਂ ਦੇ ਕਰਮ ਦੱਸਦੇ ਆ ਕਿ ਉਹਨਾਂ ਦੀਆਂ ਅੱਖਾਂ ਕੀ ਦਰਸ਼ਨ ਕਰਦੀਆਂ ਨੇ। ਉਹਨਾਂ ਦੇ ਅੰਦਰ ਸ਼ਾਂਤੀ ਨਹੀਂ, ਉਹਨਾਂ ਦੇ ਅੰਦਰ ਠੰਡਕ ਨਹੀਂ। ਕਿੰਨੇ ਰੌਲੇ ਰੱਪੇ ਆਪਣੇ ਆਸੇ-ਪਾਸੇ ਪੈਂਦੇ ਆ, ਨਿੱਕੀਆਂ ਨਿੱਕੀਆਂ ਘਰਾਂ 'ਚ ਲੜਾਈਆਂ, ਸੱਸ ਤੇ ਨੂੰਹ ਦੇ ਆਪਸ ਵਿੱਚ ਝਗੜੇ, ਉਹੀ ਗੱਲਾਂ ਮੁੜ ਮੁੜ ਹੋਣੀਆਂ, ਇੱਕ ਦੂਜੇ 'ਤੇ ਦੋਸ਼ ਲਾਉਣੇ। ਇਹ ਅੱਖਾਂ ਜਿਹੜੀਆਂ ਵਾ ਉਹ ਗਲਤ ਵੇਖ ਰਹੀਆਂ ਸਭ ਕੁਝ। ਇਹੀ ਆ ਨਾ, ਫਿਰ ਆਪਾਂ ਕਹਿ ਸਕਦੇ ਹਾਂ ਵੀ ਅੱਖਾਂ ਨੇ ਸੰਗਤ ਗਲਤ ਕੀਤੀ ਹੋਈ ਆ। ਜੇ ਅੱਖਾਂ ਨੂੰ ਵੱਸ 'ਚ ਕਰ ਲਈਏ ਆਪਾਂ, ਨੇਤਰੀ ਸਤਿਗੁਰ ਪੇਖਣਾ, ਗੁਰੂ ਦੀ ਬਾਣੀ ਦੇ ਦਰਸ਼ਨ ਕਰੀਏ ਹਰ ਰੋਜ਼, Guru Granth Sahib ji ਦੇ ਦਰਸ਼ਨ ਕਰੀਏ, ਗੁਰਧਾਮਾਂ ਦੇ ਦਰਸ਼ਨ ਕਰੀਏ, ਗੁਰ ਇਤਿਹਾਸ ਦੇ ਦਰਸ਼ਨ ਕਰੀਏ, ਕਿੰਨੀ ਸਾਨੂੰ ਠੰਡਕ ਆਵੇਗੀ। ਇਹ ਚੀਜ਼ਾਂ ਸੋਚਣ ਦੀ ਲੋੜ ਆ। ਨਿੱਕੀਆਂ ਨਿੱਕੀਆਂ ਚੀਜ਼ਾਂ ਸਾਡੇ ਮਨ 'ਤੇ ਕਿੰਨਾ ਅਸਰ ਕਰਦੀਆਂ। ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ gurmukh ਪਿਆਰੇ, ਹਰ ਰੋਜ਼ ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਇਹੋ ਜਿਹੀ ਅਵਸਥਾ ਸੀ ਉਹਨਾਂ ਦੀ, ਜਿਵੇਂ ਪਾਣੀ ਤੋਂ ਬਿਨਾਂ ਬੰਦਾ ਜਿਉਂਦਾ ਨਹੀਂ ਰਹਿ ਸਕਦਾ, ਗੁਰੂ ਦਾ ਸਿੱਖ ਗੁਰੂ ਬਿਨਾਂ ਨਹੀਂ ਜਿਉਂਦਾ ਰਹਿ ਸਕਦਾ। ਇਸ ਕਰਕੇ ਨਾ ਆਪਦੇ ਜਿਹੜੇ ਨੇਤਰ ਆ, ਅੱਖਾਂ, ਇਹਨਾਂ 'ਤੇ ਕੰਟਰੋਲ ਕਰਨ ਦੀ ਲੋੜ ਆ। ਕਈ ਵਾਰੀ ਕਾਮ ਦੇ ਅਧੀਨ ਹੋ ਕੇ ਆਪਾਂ ਦੂਜਿਆਂ ਦੇ ਵੱਲ ਤੱਕਦੇ ਹਾਂ। ਫਿਰ ਭਾਈ ਗੁਰਦਾਸ ਜੀ ਦਾ ਬਚਨ ਵੀ ਸਾਨੂੰ ਯਾਦ ਆਉਣਾ ਚਾਹੀਦਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਇਸ ਕਰਕੇ ਇਹ ਅਵਸਥਾ ਸਾਨੂੰ ਬਣਾਉਣੀ ਪਵੇਗੀ। ਇਹ ਇੱਕਦਮ ਨਹੀਂ ਬਣਦੀ ਹੁੰਦੀ ਕੋਈ ਚੀਜ਼। ਜਿਵੇਂ ਆਪਾਂ ਪਹਿਲਾਂ ਊੜਾ ਆੜਾ ਸਿੱਖਦੇ ਹਾਂ, ਫਿਰ ਹੌਲੀ ਹੌਲੀ ਅੱਖਰ ਜੋੜਨੇ ਸਿੱਖਦੇ ਹਾਂ, ਫਿਰ ਬੋਲਣੇ ਸਿੱਖਦੇ ਹਾਂ, ਫਿਰ ਤਿੰਨ ਤਿੰਨ ਅੱਖਰ ਜੋੜ ਕੇ ਪੜ੍ਹਦੇ ਹਾਂ। ਇਸ ਤਰ੍ਹਾਂ ਫਿਰ ਹੌਲੀ ਹੌਲੀ ਅਖਬਾਰ ਪੜ੍ਹਦੇ ਹਾਂ, ਕਿਤਾਬਾਂ ਪੜ੍ਹਦੇ ਹਾਂ। ਇਹ ਹੌਲੀ ਹੌਲੀ ਹੋਣਾ, ਇੱਕਦਮ ਨਹੀਂ ਹੋਣਾ, ਪਰ ਪਹਿਲਾ ਕਦਮ ਅੱਧੀ ਯਾਤਰਾ ਹੁੰਦੀ ਆ। ਇਸ ਕਰਕੇ ਤੁਰਨਾ ਤਾਂ ਪਊਗਾ ਨਾ। ਤਾਂ ਅੱਖਾਂ 'ਤੇ ਥੋੜ੍ਹਾ ਜਿਹਾ ਤੁਹਾਨੂੰ ਕੰਟਰੋਲ ਕਰਨਾ ਪੈਣਾ ਜੇ ਆਪਦੀ ਇਹ ਜ਼ਿੰਦਗੀ ਦਾ ਬੇੜਾ ਪਾਰ ਲਾਉਣਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਤਿਗੁਰੂ ਮਹਾਰਾਜ ਕਹਿ ਰਹੇ ਆ। ਤਾਂ ਆਓ ਅੱਗੇ ਹੁਣ ਤੀਜੀ ਗੱਲ। ਤੀਜਾ ਜਿਹੜਾ ਵਾ ਉਹ ਵੀ ਸਾਡਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕੰਨ ਜਿਹੜੇ ਆ ਸਾਡੇ, ਇਹਨਾਂ ਦੀ ਵੀ ਸਦਵਰਤੋਂ ਕਰਨੀ ਆਉਣੀ ਚਾਹੀਦੀ ਹੈ। ਸਰਵਣੀ ਸੁਣਨਾ ਗੁਰਨਾਮ। ਕੰਨਾਂ ਦੇ ਨਾਲ ਕਿੰਨਾ ਕੁਝ ਅਸੀਂ ਸੁਣਦੇ ਹਾਂ। ਭੋਜਨ ਦੀ ਬੁਰਕੀ ਮੂੰਹ ਰਾਹੀਂ ਅੰਦਰ ਜਾਂਦੀ ਆ, ਖਾਧੀ ਹੋਈ ਰੋਟੀ ਇਹ ਖੁਰਾਕ ਖੂਨ ਬਣਦੀ ਆ, ਮਿੱਝ ਬਣਦੀ ਆ, ਮਾਸ ਬਣਦੀ ਆ। ਪਰ ਅਸੀਂ ਵੇਖਦੇ ਹਾਂ ਦੁਨੀਆ ਦੇ ਲੋਕ ਬਹੁਤ ਇਹੋ ਜਿਹੀਆਂ ਚੀਜ਼ਾਂ ਸੁਣਦੇ ਆ, ਉਹੀ ਚੀਜ਼ਾਂ ਕੰਨਾਂ ਰਾਹੀਂ ਉਹਨਾਂ ਦੇ ਅੰਦਰ ਜਾ ਕੇ ਉਹਨਾਂ ਦਾ ਮਨ ਬਣ ਜਾਂਦੀਆਂ। ਸਾਨੂੰ ਲੋੜ ਆ ਕੰਨਾਂ ਰਾਹੀਂ ਚੰਗਾ ਸੁਣਨ ਦੀ। ਅੱਖਾਂ ਵੀ ਸੰਗਤ ਕਰਦੀਆਂ ਨੇ, ਕੰਨ ਵੀ ਸੰਗਤ ਕਰਦੇ ਨੇ, ਜੀਭ ਵੀ ਸੰਗਤ ਕਰਦੀ ਆ। ਜਿਸ ਦਿਨ ਤੁਹਾਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਸੰਗਤ ਕੌਣ ਕਰਦਾ, ਕਿਹੜੀ ਚੀਜ਼ ਸੰਗਤ ਕਰਦੀ ਆ, ਉਸ ਦਿਨ ਤੁਹਾਡਾ ਮਨ ਜਿਹੜਾ ਵਾ ਉਹ ਟਿਕਣਾ ਸ਼ੁਰੂ ਹੋ ਜਾਵੇਗਾ। ਕੰਨਾਂ ਰਾਹੀਂ ਕੋਈ ਵੀ ਚੀਜ਼ ਸੁਣ ਲਈ ਆਪਾਂ, ਸਾਰਾ ਦਿਨ ਕਈ ਵਾਰ ਇਉਂ ਹੁੰਦਾ ਵੀ ਕਿਸੇ ਨੇ ਕੋਈ ਸ਼ਬਦ ਆਖ ਤੇ ਮੁੜ ਮੁੜ ਕੇ ਉਹ ਵਾਰ-ਵਾਰ ਸਾਨੂੰ ਚੇਤੇ ਆਉਂਦੇ ਆ ਤੇ ਮਨ ਨਹੀਂ ਟਿਕਦਾ। ਅਸਲ ਵਿੱਚ ਜਿਹੜਾ ਕੀਰਤਨ ਆ, ਗੁਰੂ ਦੀ ਬਾਣੀ ਆ, ਗੁਰੂ ਦਾ ਸ਼ਬਦ ਆ, ਇਹਦੇ ਨਾਲ ਸਾਡਾ ਮਨ ਬੜਾ ਟਿਕੇਗਾ, ਬਹੁਤ ਜ਼ਿਆਦਾ ਟਿਕਦਾ ਇਹਦੇ ਨਾਲ ਮਨ। ਇੱਕ ਇਸ ਤੋਂ ਉੱਪਰਲੀ ਅਵਸਥਾ ਵੀ ਹੈਗੀ ਹੈ, ਜੇ ਤੁਸੀਂ ਉਹਨੂੰ ਸਮਝਣ ਦਾ ਯਤਨ ਕਰੋਗੇ, ਆਪ ਹੀ ਵਾਹਿਗੁਰੂ ਕਹਿ ਕੇ ਜੀਭ ਤੋਂ ਆਪ ਹੀ ਸੁਣਨਾ ਉਹਨੂੰ, ਆਪਣੀ ਆਵਾਜ਼ ਨੂੰ ਹੀ ਸੁਣੀ ਜਾਣਾ, ਉਹ ਧੁਨ ਵਿੱਚ ਹੀ ਸਮਾ ਜਾਣਾ, ਵਾਹਿਗੁਰੂ ਕਹਿ ਕੇ ਆਪ ਹੀ ਸਰਵਣ ਕਰਨਾ, ਇਹ ਵੱਡੀ ਅਵਸਥਾ 'ਤੇ ਪਹੁੰਚਾ ਦਿੰਦਾ ਬੰਦੇ ਨੂੰ। ਪਰ ਲੋਕ ਜਿਹੜੇ ਆ ਉਹਨਾਂ ਕੋਲ ਨਿੰਦਿਆ ਚੁਗਲੀ ਲਈ ਸਮਾਂ ਹੈ, ਨਾਮ ਜਪਣ ਲਈ ਕੋਈ ਸਮਾਂ ਨਹੀਂ ਹੈ ਜੀ। ਫਿਰ ਜਦੋਂ ਅੱਖਾਂ ਗਲਤ ਸੰਗਤ ਕਰਦੀਆਂ, ਕੰਨ ਤੇ ਜੀਭ, ਫਿਰ ਆਪਾਂ ਗੁਰੂ ਨੂੰ ਕੋਸਦੇ ਹਾਂ। ਇਹ ਬਾਣੀ ਦੇ ਭਰੋਸੇ ਨਾਲ ਮੈਂ ਤੁਹਾਨੂੰ ਕਹਿ ਰਿਹਾ ਵੀ ਜਿਹੜਾ ਵੀ ਬਾਣੀ ਦਾ ਨੇਮੀ ਆ, ਬਾਣੀ ਨਾਲ ਅੰਦਰੋਂ ਪ੍ਰੇਮ ਕਰਦਾ, ਜਿਹਦੀ ਬਾਣੀ ਖੁਰਾਕ ਬਣ ਗਈ, ਉਹਦੀਆਂ ਮਾੜੀਆਂ ਰੇਖਾਵਾਂ ਗੁਰੂ ਆਪਣੇ ਚਰਨਾਂ ਵਿੱਚ ਰੱਖ ਲੈਂਦਾ, ਉਹਦੀ ਕਿਸਮਤ ਹੀ ਬਦਲ ਜਾਂਦੀ ਹੈ। ਇਸ ਕਰਕੇ ਨਾ ਸਾਡਾ ਯਕੀਨ ਨਹੀਂ ਹੈਗਾ। ਇੱਕ ਵਾਰ ਦੀ ਗੱਲ ਆ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਸਿੱਖ ਨੌਜਵਾਨ ਕਿਸੇ ਰੱਬ ਦੇ ਪਿਆਰੇ ਨੂੰ ਮਿਲਿਆ, ਕਹਿੰਦਾ ਜੀ ਮੇਰਾ ਕਾਰੋਬਾਰ ਬਾਹਲਾ ਹੀ ਮੰਦਾ, ਵੀ ਇਵੇਂ ਡਾਵਾਂ ਡੋਲ ਜਿਹਾ ਹੋਇਆ ਪਿਆ ਸਭ ਕੁਝ, ਵੀ ਕਦੋਂ ਠੀਕ ਹੋਊਗਾ ਇਹ।
ਫਿਰ ਮਹਾਂਪੁਰਖ ਕਹਿਣ ਲੱਗੇ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਵੇਗਾ। ਫਿਰ ਉਹਨਾਂ ਨੇ ਅਜੇ ਕੁਝ ਬੋਲਣਾ ਹੀ ਸੀਗਾ, ਉਹ ਆਪ ਹੀ ਬੋਲ ਪਿਆ, ਕਹਿੰਦਾ ਹਾਂਜੀ ਮੈਂ ਕਿਸੇ ਸਿਆਣੇ ਪੰਡਤ ਕੋਲ ਗਿਆ ਸੀਗਾ, ਉਹਨੇ ਮੈਨੂੰ ਦੱਸਿਆ ਵੀ ਮੇਰਾ ਕਾਰੋਬਾਰ ਜਿਹੜਾ ਹਜੇ ਮੰਦਾ ਵਾ, ਤੇ ਉਹਨੇ ਮੱਥੇ ਦੀਆਂ ਰੇਖਾਵਾਂ ਵੇਖ ਕੇ ਦੱਸਿਆ ਵੀ ਸੂਰਜ ਦੇਵਤਾ ਥੋੜ੍ਹਾ ਜਿਹਾ ਨਾਰਾਜ਼ ਆ, ਤਾਂ ਤੇਰਾ ਕਾਰੋਬਾਰ ਮੰਦਾ। ਉਹਨੇ ਮੈਨੂੰ ਆਖਿਆ ਵੀ ਜੇ ਤੂੰ 7 ਦਿਨ ਪਾਣੀ 'ਚ ਸੰਧੂਰ ਪਾ ਕੇ ਸੂਰਜ ਦੇਵਤੇ ਨੂੰ ਪਾਣੀ ਦੇਵੇਂ ਤਾਂ ਤੇਰਾ ਕਾਰੋਬਾਰ ਸਹੀ ਹੋ ਜਾਊਗਾ। ਇਸ ਬਾਰੇ ਫਿਰ ਉਹ ਜਦੋਂ ਗੱਲ ਕਰ ਰਿਹਾ ਵਾ ਨੌਜਵਾਨ, ਤਾਂ ਉਹ ਗੁਰਮੁਖ ਪਿਆਰੇ ਕਹਿਣ ਲੱਗੇ, ਭਾਈ ਇਹਨਾਂ ਗੱਲਾਂ ਵਿੱਚ ਕੁਝ ਨਹੀਂ ਹੈਗਾ, ਤੂੰ ਛੱਡ ਦੇ। ਫਿਰ ਉਹ ਕਹਿਣ ਲੱਗਾ, ਜੀ ਨਹੀਂ, ਵੀ ਮੈਂ ਤਾਂ ਇੱਕ ਵਾਰੀ ਤਾਂ ਪੰਡਤ ਦਾ ਕਿਹਾ ਕਰਕੇ ਹੀ ਦੇਖਣਾ ਵਾ। ਫਿਰ ਉਹ ਕਹਿੰਦੇ ਜੀ 3-4 ਮਹੀਨੇ ਬਾਅਦ ਉਹਨਾਂ ਨੂੰ ਮਿਲਿਆ। ਫਿਰ ਕਹਿੰਦੇ ਵੀ ਤੇਰਾ ਉਹ ਕਰਜ਼ਾ ਕਾਰੋਬਾਰ ਜਿਹੜਾ ਸੀ ਠੀਕ ਹੋ ਗਿਆ, ਲਹਿ ਗਿਆ ਕਰਜ਼ਾ ਸੀ ਤੇਰੇ ਸਿਰ ਸਾਰਾ ਕੁਝ? ਕਹਿੰਦੇ ਨਹੀਂ ਜੀ, ਕਰਜ਼ਾ ਸਗੋਂ ਵੱਧ ਗਿਆ। ਕਹਿੰਦੇ ਤੂੰ ਪਾਣੀ ਨਹੀਂ ਦਿੱਤਾ ਫਿਰ ਉਹ ਜਿਹੜਾ ਤੈਨੂੰ ਪੰਡਤ ਨੇ ਕਿਹਾ ਸੀ ਵੀ 7 ਦਿਨ ਸੰਧੂਰ ਪਾਣੀ 'ਚ ਪਾ ਕੇ ਸੂਰਜ ਨੂੰ ਦੇਣਾ, ਗੱਲ ਨਹੀਂ ਬਣੀ। ਕਹਿੰਦਾ ਜੀ ਮੈਂ ਤਾਂ ਸੰਧੂਰ ਪਾ ਕੇ ਪਾਣੀ ਵਿੱਚ ਸੂਰਜ ਦੇਵਤਾ ਨੂੰ ਦਿੰਦਾ ਰਿਹਾ, ਫਿਰ ਗੱਲ ਬਣੀ ਹੋਈ ਨਹੀਂ ਹੈਗੀ। ਤਾਂ ਫਿਰ ਉਹ ਕਹਿਣ ਲੱਗੇ ਗੁਰਮੁਖ ਪਿਆਰੇ ਵੀ ਭਾਈ ਤੂੰ ਛੱਡ ਇਹਨਾਂ ਗੱਲਾਂ ਨੂੰ, ਤੂੰ ਛੱਡ, ਆਪਣੇ ਦੁੱਖ ਵੇਲੇ ਮੁਸੀਬਤ ਵੇਲੇ ਬਾਣੀ ਪੜ੍ਹਿਆ ਕਰ, ਮੂੰਹ ਤੋਂ ਬੋਲ ਕੇ ਕੰਨਾਂ ਤੋਂ ਸੁਣਿਆ ਕਰ, ਫਿਰ ਦੇਖੀ ਤੇਰਾ ਕਰਜ਼ਾ ਜਿਹੜਾ ਕਿਵੇਂ ਲਹਿਵੇਗਾ। ਇਸ ਕਰਕੇ ਫਿਰ ਉਹਨੇ ਫਿਰ ਉਸ ਤਰ੍ਹਾਂ ਕਰਨਾ ਸ਼ੁਰੂ ਕੀਤਾ, ਫਿਰ ਉਹਦੀ ਜ਼ਿੰਦਗੀ 'ਚ ਟਿਕਾਅ ਆਇਆ, ਸ਼ਾਂਤੀ ਆਈ ਉਹਨੂੰ। ਤਾਂ ਇਹੋ ਜਿਹੀਆਂ ਘਟਨਾਵਾਂ ਬਹੁਤ ਵਾਪਰ ਜਾਂਦੀਆਂ ਨੇ। ਇਸ ਕਰਕੇ ਅੱਖਾਂ, ਜੀਭ ਤੇ ਕੰਨ, ਇਹਨਾਂ 'ਤੇ ਜੇ ਤੁਹਾਡਾ ਕੰਟਰੋਲ ਹੋ ਗਿਆ, ਫਿਰ ਤੁਸੀਂ ਦੇਖਿਓ ਕਿੰਨੀ ਚੜ੍ਹਦੀ ਕਲਾ ਹੋ ਜਾਵੇਗੀ। ਇੱਕ ਵਾਰੀ ਆਪਾਂ ਸਾਰੇ ਸ਼ਬਦ ਦੇ ਅਰਥ ਵੀ ਸਮਝ ਲੈਂਦੇ ਹਾਂ। ਆਓ ਗੁਰਮੁਖ ਪਿਆਰਿਓ, ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰ ਆਰਾਧਣਾ, ਜਿਹਵਾ ਜਪ ਗੁਰ ਨਾਉ। ਐ ਇਨਸਾਨ, ਮਨ ਵਿੱਚ ਗੁਰੂ ਨੂੰ ਚੇਤੇ ਕਰਿਆ ਕਰ, ਜੀਭ ਨਾਲ ਗੁਰੂ ਦਾ ਨਾਮ ਜਪਿਆ ਕਰ। ਨੇਤਰੀ ਸਤਿਗੁਰ ਪੇਖਣਾ, ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰਿਆ ਕਰ। ਸ਼ਰਵਣੀ ਸੁਣਨਾ ਗੁਰ ਨਾਉ, ਆ ਜਿਹੜੇ ਤੈਨੂੰ ਕੰਨ ਦਿੱਤੇ ਆ ਨਾ ਰੱਬ ਨੇ, ਇਹਨਾਂ ਨਾਲ ਨਾਮ ਸੁਣਿਆ ਕਰ। ਕਿਹਦਾ ਨਾਂ? ਗੁਰੂ ਦਾ ਨਾਂ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਜੇ ਇਸ ਤਰ੍ਹਾਂ ਆਪਣੇ ਗੁਰੂ ਦੇ ਪਿਆਰ ਵਿੱਚ ਬੰਦਾ ਰੰਗਿਆ ਜਾਵੇ ਨਾ, ਉਹਨੂੰ ਜਗ੍ਹਾ ਮਿਲ ਜਾਂਦੀ ਆ ਦਰਗਾਹ ਵਿੱਚ, ਟਿਕਾਣਾ ਮਿਲ ਜਾਂਦਾ, ਮਨ ਟਿਕ ਜਾਂਦਾ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ। ਪਰ ਗੱਲ ਇਹ ਆ ਕਿ ਇਹੋ ਜਿਹੇ ਬੰਦੇ ਦੁਨੀਆ ਵਿੱਚ ਬੜੇ ਥੋੜ੍ਹੇ ਹੁੰਦੇ ਆ, ਵਿਰਲੇ ਹੁੰਦੇ ਆ, ਜਿਹੜੇ ਸ੍ਰੇਸ਼ਟ ਕਹਾਉਂਦੇ ਆ। ਇਸ ਕਰਕੇ ਇਹ ਜਿਹੜੀ ਦਾਤ ਆ ਨਾ, ਉਹਨੂੰ ਮਿਲਦੀ ਆ। ਕਹੋ ਨਾਨਕ ਕਿਰਪਾ ਕਰੇ ਜੀਹਤੇ ਗੁਰੂ ਦੀ ਕਿਰਪਾ ਹੁੰਦੀ ਆ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ। ਵਥ ਹੁੰਦਾ ਜੀ ਸੰਗਤ ਜੀ ਚੀਜ਼, ਇਹ ਦਾਤ, ਇਹ ਚੀਜ਼ ਉਹਨੂੰ ਮਿਲਦੀ ਜੀਹਤੇ ਗੁਰੂ ਦੀ ਕਿਰਪਾ ਹੋਵੇ। ਉਹਦੀਆਂ ਅੱਖਾਂ, ਜੀਭ, ਕੰਨ ਕੰਟਰੋਲ 'ਚ ਰਹਿਣ ਲੱਗ ਜਾਂਦੇ ਆ। ਤਾਂ ਇਹ ਅੱਜ ਦੇ ਦੀਵਾਨ ਵਿੱਚ ਬੇਨਤੀਆਂ ਸੀ ਆਪ ਜੀ ਨੂੰ। ਸਤਿਗੁਰੂ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ, ਇਹ ਜਿਹੜੇ ਇੰਦਰੇ ਆ, ਇਹ ਸ਼ਾਂਤ ਰਹਿਣ, ਟਿਕੇ ਰਹਿਣ। ਜੋ ਜੋ ਮੈਂ ਤੁਹਾਨੂੰ ਦੱਸਿਆ, ਇੱਕ ਵਾਰੀ ਜ਼ਰੂਰ ਕਰਕੇ ਦੇਖਿਓ। ਇਹ ਬਾਣੀ ਤੋਂ ਕੋਈ ਵੀ ਗੱਲ ਬਾਹਰ ਨਹੀਂ ਆਖੀ ਗਈ, ਸਭ ਕੁਝ ਬਾਣੀ ਵਿੱਚੋਂ ਹੀ ਆ। Guru Arjan Dev ji ਦੇ ਚਰਨਾਂ ਤੇ ਨਮਸਕਾਰ, ਜਿਨ੍ਹਾਂ ਨੇ ਐਸਾ ਗਿਆਨ ਸਾਡੀ ਝੋਲੀ ਵਿੱਚ ਪਾਇਆ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।